ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ 15ਵੀਂ। ਸਤਿਗੁਰੂ ਜੀ ਦੀ ਦਿੱਲੀ ਤੋਂ ਦੱਖਣ ਨੂੰ ਤਿਆਰੀ। ਬਾਦਸ਼ਾਹ ਬਹਾਦਰ ਸ਼ਾਹ ਨੂੰ ਦੱਖਣ ਵੱਲ ਜਾਣਾ ਪੈ ਗਿਆ, ਕਿਉਂਕਿ ਉਧਰ ਬਗਾਵਤਾਂ ਦਾ ਖਤਰਾ ਹੋਇਆ। ਜਿਵੇਂ ਵਜ਼ੀਰ ਖਾਨ ਨੇ ਸਲਾਹ ਦਿੱਤੀ ਸੀ ਤੇ ਬਾਦਸ਼ਾਹ ਦੀ ਖੁਦ ਦੀ ਨੀਤੀ ਵੀ ਸੀ ਕਿ ਸਤਿਗੁਰੂ ਜੀ ਨੂੰ ਪੰਜਾਬ ਦੇ ਨੇੜੇ ਨਾ ਰਹਿਣ ਦਿੱਤਾ ਜਾਵੇ, ਕਿਉਂਕਿ ਪੰਜਾਬੀ ਲੋਕ ਆਉਣੇ ਸ਼ੁਰੂ ਹੋ ਗਏ ਹਨ। ਹੋ ਸਕਦਾ ਹੈ ਪੰਜਾਬ ਦੀ ਸੰਗਤ ਨੂੰ ਐਸੇ ਸੁਨੇਹੇ ਦਿੱਤੇ ਜਾਣ ਕਿ ਉਹ ਬਗਾਵਤ ਵਾਸਤੇ ਤਿਆਰ ਹੋ ਜਾਵੇ। ਜੇਕਰ ਬਗਾਵਤ ਹੋ ਗਈ ਤਾਂ ਰੋਕਣੀ ਔਖੀ ਹੋ ਜਾਵੇਗੀ। ਇਹ ਵਿਚਾਰ ਕੇ ਸਤਿਗੁਰੂ ਜੀ ਨੂੰ ਸੁਨੇਹਾ ਦੇ ਦਿੱਤਾ, ਹਜ਼ੂਰ ਮੇਰੇ ਸਾਥ ਦੱਖਣ ਨੂੰ ਚੱਲਣ। ਸਾਹਿਬ ਪਹਿਲਾਂ ਹੀ ਦੱਖਣ ਨੂੰ ਜਾਣਾ ਚਾਹੁੰਦੇ ਸਨ, ਇਸ ਕਰਕੇ ਸਾਹਿਬਾਂ ਹਾਂ ਕਰ ਦਿੱਤੀ। ਜਦੋਂ ਸਤਿਗੁਰੂ ਜੀ ਨੇ ਤੁਰਨਾ ਸੀ, ਉਸ ਵੇਲੇ ਪੰਜਾਬੀ ਸੰਗਤ ਦਰਸ਼ਨਾਂ ਵਾਸਤੇ ਆਈ ਹੋਈ ਸੀ। ਸਾਹਿਬਾਂ ਨੇ ਐਲਾਨ ਕਰ ਦਿੱਤਾ ਕਿ ਉਹ ਦੱਖਣ ਨੂੰ ਜਾ ਰਹੇ ਹਨ। ਇਸ ਐਲਾਨ ਨੂੰ ਸੁਣ ਕੇ ਸੰਗਤ ਬਹੁਤ ਬੇਹਬਲ ਹੋਈ। ਸੰਗਤ ਦੀ ਵਿਆਕੁਲਤਾ ਨੂੰ ਦੇਖ ਕੇ ਸਾਹਿਬਾਂ ਨੇ ਹੁਕਮ ਕੀਤਾ, ਅਕਾਲ ਪੁਰਖ ਦਾ ਭਾਣਾ ਮੰਨਣਾ ਚਾਹੀਦਾ ਹੈ। ਅਸੀਂ ਦੱਖਣ ਨੂੰ ਜਾ ਰਹੇ ਹਾਂ ਇੱਕ ਮਹਾਨ ਕਾਰਜ ਵਾਸਤੇ। ਪੰਜਾਬ ਤੇ ਦਿੱਲੀ ਵਾਸੀ ਸੰਗਤ ਘਬਰਾਵੇ ਨਾ, ਖਾਲਸਾ ਚੜ੍ਹਦੀਆਂ ਕਲਾਂ ਵਿੱਚ ਰਹੇਗਾ। ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬਾ ਕੌਰ ਜੀ ਬਹੁਤ ਵਿਆਕੁਲ ਹੋਏ। ਮਹਾਰਾਜ ਜੀ ਨੇ ਉਹਨਾਂ ਨੂੰ ਧੀਰਜ ਦਿੱਤੀ। ਜੋ ਦਿਨ ਇਕੱਠੇ ਰਹਿਣੇ ਲਿਖੇ ਸੀ, ਉਹ ਇਕੱਠੇ ਰਹਿ ਲਏ। ਜਿਹੜੇ ਵਿਛੋੜੇ ਦੇ ਸਨ, ਉਹ ਵਿਛੜ ਕੇ ਪੂਰੇ ਕਰ ਲਏ। ਜੀਵ ਵਾਹਿਗੁਰੂ ਦੇ ਹੁਕਮ ਨਾਲ ਚੱਲਦਾ ਹੈ, ਆਪਣੀ ਮਰਜ਼ੀ ਕੀਤੀ ਨਹੀਂ ਹੁੰਦੀ। ਅਸਾਂ ਦੇ ਜੀਵਨ ਦਾ ਨਿਸ਼ਾਨਾ ਪੰਥ ਨੂੰ ਪ੍ਰਚਲਿਤ ਕਰਨਾ ਹੈ, ਉਸ ਬਦਲੇ ਜੀਵਨ ਨੂੰ ਘੋਲ ਘੁਮਾ ਜਾਣਾ ਹੈ। ਤੁਸੀਂ ਇੱਥੇ ਰਹੋ, ਵਾਹਿਗੁਰੂ ਭਲਾ ਕਰੇਗਾ। ਭਾਣਾ ਮੰਨੋ, ਜਦੋਂ ਮੇਲ ਦਾ ਹੁਕਮ ਹੋਵੇਗਾ ਮੇਲ ਹੋ ਜਾਵੇਗਾ, ਨਹੀਂ ਤੇ ਅਕਾਲ ਪੁਰਖ ਦੇ ਕੋਲ ਜ਼ਰੂਰ ਮਿਲਾਂਗੇ। ਅਸੀਂ ਨਾਲ ਨਹੀਂ ਲਿਜਾ ਸਕਦੇ, ਐਸੇ ਹੁਕਮ ਨਹੀਂ। ਇੱਥੇ ਜਵਾਹਰ ਸਿੰਘ ਤੇ ਹੋਰ ਸੰਗਤ ਸੇਵਾ ਕਰਦੀ ਹੈ। ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰੋ। ਇਸ ਤਰ੍ਹਾਂ ਸਭ ਨੂੰ ਧੀਰਜ ਦੇ ਕੇ ਸਤਿਗੁਰੂ ਜੀ ਦੱਖਣ ਨੂੰ ਤਿਆਰ ਹੋਏ। ਤੁਰਦਿਆਂ ਤੁਰਦਿਆਂ ਵੀ 3 ਦਿਨ ਲੱਗ ਗਏ। ਸੰਗਤ ਦਾ ਪਿਆਰ ਰੋਕਾਂ ਪਾਉਂਦਾ ਰਿਹਾ। ਆਖਿਰ ਸਭ ਨੂੰ ਧੀਰਜ ਦਿੱਤੀ ਤੇ ਦਿੱਲੀ ਤੋਂ ਬਾਹਰ ਆਏ। ਸੰਗਤ ਨਾਲ ਆਈ 6 ਕੋਹ ਤੋਂ ਸੰਗਤ ਮੁੜੀ। ਚੇਤ ਦਾ ਮਹੀਨਾ ਸੀ, ਬਹਾਰ ਦੇ ਦਿਨ ਸਨ। ਉਸ ਵੇਲੇ ਗਰਮੀ ਬਹੁਤ ਨਹੀਂ ਸੀ ਪੈ ਰਹੀ ਤੇ ਠੰਡ ਤੁਰ ਗਈ ਸੀ। ਸਤਿਗੁਰੂ ਜੀ ਨੇ ਰੋਕ ਕੇ ਸਭ ਨੂੰ ਪਿੱਛੇ ਮੋੜਿਆ। ਥੋੜ੍ਹੇ ਜਿਹੇ ਸਿੰਘ ਨਾਲ ਲੈ ਕੇ ਅੱਗੇ ਤੁਰ ਪਏ।
ਰਸਤਾ ਉਹ ਹੀ ਪਹਿਲੇ ਵਾਲਾ ਸੀ। ਮਥੁਰਾ ਆਗਰੇ ਨੂੰ ਹੀ ਜਾਣਾ ਸੀ। ਬਾਦਸ਼ਾਹ ਕੁਝ ਦਿਨ ਪਹਿਲਾਂ ਤੁਰ ਗਿਆ। ਉਸਨੇ ਸਤਿਗੁਰੂ ਜੀ ਨੂੰ ਆਗਰੇ ਉਡੀਕਣਾ ਸੀ। ਉਸ ਸਮੇਂ ਵਿੱਚ ਪੰਧ ਲੰਮਾ ਨਹੀਂ ਸੀ ਕੀਤਾ ਜਾਂਦਾ, ਥੋੜ੍ਹਾ ਥੋੜ੍ਹਾ ਪੰਧ ਕਰਕੇ ਠਹਿਰਿਆ ਜਾਂਦਾ ਸੀ। ਸਤਿਗੁਰੂ ਜੀ ਤਾਂ ਕਦੀ ਹੀ ਵੀ ਕਰਦੇ ਸਨ, ਨਹੀਂ ਤੇ ਘੱਟ ਪੰਧ ਕਰਕੇ ਹੀ ਰਸਤੇ ਵਿੱਚ ਡੇਰਾ ਲਾ ਦਿੰਦੇ ਸਨ। ਤਿੰਨੀ ਦਿਨੀਂ ਮਥੁਰਾ ਪੁੱਜੇ। ਮਥੁਰਾ ਦੇ ਪਾਂਡਿਆਂ ਨੇ ਬਹੁਤ ਸਤਿਕਾਰ ਕੀਤਾ। ਅੱਗੇ ਤੁਰ ਕੇ ਆਗਰੇ ਆ ਪੁੱਜੇ। ਆਗਰੇ ਵਿੱਚ ਬਾਦਸ਼ਾਹ ਨੂੰ ਜਦੋਂ ਪਤਾ ਲੱਗਾ ਉਸ ਦੀ ਮਿਹਨਤ ਸਫਲ ਹੋ ਗਈ ਹੈ, ਤਾਂ ਉਹ ਬਹੁਤ ਖੁਸ਼ ਹੋਇਆ। ਉਸਨੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਦਾ ਪ੍ਰਬੰਧ ਕੀਤਾ। ਆਗਰੇ ਦੀ ਸੰਗਤ ਨੂੰ ਪਤਾ ਲੱਗਾ ਤਾਂ ਸੰਗਤ ਵਹੀਰਾਂ ਘੱਤ ਕੇ ਦਰਸ਼ਨਾਂ ਵਾਸਤੇ ਆਈ। ਸਤਿਗੁਰੂ ਜੀ ਦੇ ਦਰਬਾਰ ਵਿੱਚ ਰੌਣਕ ਹੀ ਰੌਣਕ ਹੋ ਗਈ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।